ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ। ਅੱਜ ਇੱਕ ਬਹੁਤ ਅਹਿਮ ਜਾਣਕਾਰੀ, ਇੱਕ ਸੁਨੇਹਾ, ਇੱਕ ਬੇਨਤੀ ਕਰਨ ਲੱਗਾ ਹਾਂ, ਜੋ ਕਿ ਐਸਸੀ ਫਰੰਟ ਪੰਜਾਬ ਦੇ ਵੱਲੋਂ ਬਾਰਾਂ ਦਸ਼ਮਲਵ ਪੰਜ ਪਰਸੈਂਟ ਰਾਖਵਾਂਕਰਨ ਜਿਹੜਾ ਲਾਗੂ ਕਰਾਉਣ ਸੰਬੰਧੀ ਇੱਕ ਅਹਿਮ ਬਹੁਤ ਜ਼ਿਆਦੀ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ ਧਰਮਕੋਟ ਤੋਂ, ਜੋ ਮੋਗੇ ਨੂੰ ਜਾਵੇਗੀ। ਇਹ ਰੈਲੀ ਡਾਕਟਰ ਰਣਜੀਤ ਸਿੰਘ ਸੈਦ ਮੁਹੰਮਦ, ਜਿਹੜੇ ਸੰਸਥਾ ਦੇ ਚੇਅਰਮੈਨ ਨੇ, ਉਹਨਾਂ ਦੀ ਰਹਿਨੁਮਾਈ ਹੇਠ ਪ੍ਰਧਾਨ ਅਮਰੀਕ ਸਿੰਘ ਜੀ ਜੱਜ ਪੰਡੋਰੀ ਔਰ ਹੋਰ ਵੀ ਜਿਹੜੇ ਐਸਸੀ ਫਰੰਟ, ਐਸਸੀ ਸਮਾਜ ਦੇ ਜਿਹੜੇ ਲੀਡਰ ਆ ਪੂਰੇ ਪੰਜਾਬ ਦੇ ਵਿੱਚ ਵੱਸਦੇ ਸੀ, ਜਿਵੇਂ ਬਾਬਾ ਨਛੱਤਰ ਸਿੰਘ ਜੀ ਰਾਮ ਤੀਰਥ ਵਾਲੇ। ਸੋ ਉਸ ਤੋਂ ਬਾਅਦ ਜੇ ਗੱਲ ਕਰੀਏ ਮਾਨਸਾ ਵਾਲੇ ਸਮਾਊ ਜੀ, ਜਿਹੜੇ ਐਸਸੀ ਫਰੰਟ ਤੇ ਐਸਸੀ ਸਮਾਜ ਦੇ ਲੀਡਰ ਨੇ ਜਿਹੜੇ ਸਿੰਘ ਰੰਗਰੇਟਾ, ਸੋ ਇਹਨਾਂ ਨੇ ਸਾਰਿਆਂ ਨੇ ਇਸ ਮੋਟਰਸਾਈਕਲ ਰੈਲੀ ਨੂੰ ਸਮਰਥਨ ਦਿੱਤਾ ਹੈ। ਸੋ ਇਸ ਮੋਟਰਸਾਈਕਲ ਰੈਲੀ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ। ਕਿਉਂ ਕੀਤੀ ਹੈ? ਕਿਉਂਕਿ ਉਸ ਦਿਨ ਨੂੰ, ਦੋ ਅਪ੍ਰੈਲ ਨੂੰ, ਪਰਸੋਂ ਨੂੰ ਬਾਰਾਂ ਦਸ਼ਮਲਵ ਪੰਜ ਪਰਸੈਂਟ ਰਾਖਵਾਂਕਰਨ ਲਾਗੂ ਕਰਵਾਉਣ ਸੰਬੰਧੀ ਮੋਗਾ ਦੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਣਾ ਹੈ। ਸੋ ਆਪਣੇ ਹੱਕਾਂ ਦੇ ਲਈ, ਆਪਣੇ ਸਮਾਜ ਦੇ ਲਈ, ਆਪਣੇ ਆਉਣ ਵਾਲੇ ਨਵੇਂ ਭਵਿੱਖ ਦੇ ਲਈ, ਪਨੀਰੀ ਦੇ ਲਈ ਸਾਨੂੰ ਇਹੋ ਜਿਹੇ ਯਤਨ ਕਰਨੇ ਪੈਣਗੇ। ਸੋ ਇੱਕ ਅਹਿਮ ਉਪਰਾਲਾ ਐਸਸੀ ਫਰੰਟ ਪੰਜਾਬ ਦੇ ਵੱਲੋਂ ਦਾਸ ਭਾਈ ਮਨਪ੍ਰੀਤ ਸਿੰਘ ਕੈਲਾ ਇੱਕ ਬੇਨਤੀ ਕਰ ਰਿਹਾ ਹੈ ਕਿ ਦੋ ਅਪ੍ਰੈਲ ਨੂੰ ਸਵੇਰੇ ਨੌਂ ਦਸ ਵਜੇ ਦੇ ਕਰੀਬ ਧਰਮਕੋਟ ਦਾਣਾ ਮੰਡੀ ਦੇ ਵਿੱਚ ਆਪਣੇ ਮੋਟਰਸਾਈਕਲ ਲੈ ਕੇ ਨੌਜਵਾਨ ਵੀਰ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਹਰ ਪਿੰਡ ਦੇ ਵਿੱਚੋਂ, ਧਰਮਕੋਟ ਹਲਕੇ ਦੇ ਜਿੰਨੇ ਵੀ ਪਿੰਡ ਨੇ ਜਿਹੜੇ, ਹਰ ਪਿੰਡ ਦੇ ਵਿੱਚੋਂ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਮੋਟਰਸਾਈਕਲ ਲੈ ਕੇ ਆਪਣਾ ਫਰਜ਼ ਸਮਝੋ, ਆਪਣੀ ਜ਼ਿੰਮੇਵਾਰੀ ਸਮਝੋ ਤੇ ਇਸ ਮੋਟਰਸਾਈਕਲ ਰੈਲੀ ਦਾ ਹਿੱਸਾ ਬਣੋ। ਸੋ ਤਾਂ ਕਿ ਆਪਣੇ ਸਮਾਜ ਦੇ ਲਈ, ਆਪਣੇ ਹੱਕਾਂ ਦੇ ਲਈ ਅਸੀਂ ਹਮੇਸ਼ਾ ਲੜ ਸਕੀਏ, ਉਹ ਇੱਕ ਆਪਾਂ ਏਕੇ ਦਾ ਸਬੂਤ ਦੇ ਸਕੀਏ ਕਿ ਅਸੀਂ ਇੱਕ ਹਾਂ ਤੇ ਸਾਨੂੰ ਆਪਣੇ ਹੱਕਾਂ ਦੀ ਬਹੁਤ ਲੋੜ ਹੈ। ਸੋ ਬੇਨਤੀ ਨੂੰ ਪ੍ਰਵਾਨ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਦੋ ਅਪ੍ਰੈਲ ਨੂੰ ਇਹ ਮੈਸੇਜ, ਸੁਨੇਹਾ ਹਰ ਨੌਜਵਾਨ ਵੀਰ ਦੇ ਕੋਲ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।